ਦੋਸਤੋ, ਮੈਂ ਤੁਹਾਡਾ ਵੀਰ Jaspreet Singh Hobby, ਮੁੱਖ ਸੇਵਾਦਾਰ ਸਟੂਡੈਂਟਸ ਡੈਮੋਕਰੇਟਿਕ ਫੈਡਰੇਸ਼ਨ ਐਸਡੀਐਫ, ਸੇਵਾਦਾਰ ਬੀਜੇਪੀ ਪਾਰਟੀ ਪੰਜਾਬ। ਮੇਰੇ ਨਾਲ ਸਾਡੀ ਜਥੇਬੰਦੀ ਦੇ ਬਹੁਤ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਰਨਾ ਸਾਹਿਬ, ਸਾਡੇ ਬਹੁਤ ਸੀਨੀਅਰ ਸੈਕਟਰੀ ਜਗਪ੍ਰੀਤ ਸਿੰਘ, ਸਾਡੇ ਨਾਲ ਸਾਡੇ ਨਵੇਂ ਜੁੜੇ ਬੜੇ ਅਜ਼ੀਜ਼ ਸਾਥੀ ਦੋਸਤ ਸ਼੍ਰੀ ਵਿਕਾਸ ਜੀ। ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੀ ਜਥੇਬੰਦੀ ਐਸਡੀਐਫ ਦਾ ਮੁੱਖ ਟੀਚਾ ਇਮੀਗ੍ਰੇਸ਼ਨ ਇਸ਼ੂਜ਼ ਨੂੰ ਹੱਲ ਕਰਨਾ, ਜੇ ਦੂਜੀ ਭਾਸ਼ਾ 'ਚ ਕਹੀਏ ਤਾਂ ਠੱਗ ਟਰੈਵਲ ਏਜੰਟਾਂ ਨਾਲ ਲੜਾਈ ਸਾਡੀ ਜਥੇਬੰਦੀ ਦਾ ਮੁੱਖ ਮੁੱਦਾ ਦੋਸਤੋ। ਔਰ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਜੋ ਸਾਡੇ ਨਾਲ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਨਿੱਜੀ ਤੌਰ ਤੇ ਜੁੜੇ ਨੇ, ਸਾਰਿਆਂ ਨੂੰ ਪਤਾ ਕਿ ਪਿਛਲੇ 2020 ਤੋਂ ਜਦੋਂ ਦਾ ਮੁੱਖ ਏਜੰਡਾ ਐਲਾਨਿਆ, ਪੰਜਾਬ ਤੋਂ ਜਾਂ ਦੂਰ ਦੁਰਾਡੇ ਦੂਜੇ ਸੂਬਿਆਂ ਤੋਂ ਵੀ ਕਈ ਸਾਡੇ ਗਰੀਬ ਅਮੀਰ ਭੈਣ ਭਰਾ ਆਪਣੀਆਂ ਸਮੱਸਿਆਵਾਂ ਲੈ ਕੇ ਦੋਸਤੋ ਪਹੁੰਚੇ। ਉਹਨਾਂ 'ਚ ਬਹੁਤ ਸਾਰੀਆਂ ਹੱਲ ਵੀ ਹੋਈਆਂ ਦੋਸਤੋ। ਅੱਜ ਖੁਸ਼ੀ ਦਾ ਦਿਨ ਹੈ, ਫਿਰ ਇੱਕ ਵਾਰ ਸਾਡੇ ਬਹੁਤ ਅਜ਼ੀਜ਼ ਮਿੱਤਰ ਸ਼੍ਰੀ ਵਿਕਾਸ ਜੀ, ਫੋਨ ਫੜੋ, ਵਿਕਾਸ ਜੀ, ਇਹਨਾਂ ਦਾ ਲਗਭਗ ਕੋਈ 3.75 ਲੱਖ ਰੁਪਈਆ ਲੁਧਿਆਣਾ ਦੇ ਕਿਸੇ ਏਜੰਟ ਕੋਲੇ ਸੀ। ਉਹਦਾ ਨਾਂ ਨਹੀਂ ਲੈਣਾ, ਨਾਂ ਇਸ ਕਰਕੇ ਨਹੀਂ ਲੈਣਾ ਕਿਉਂਕਿ ਸਾਡੇ ਕਹਿਣ ਤੇ ਤੇ ਵਿਸ਼ੇਸ਼ ਧੰਨਵਾਦ ਪੁਲਿਸ ਪ੍ਰਸ਼ਾਸਨ ਦੇ ਕਹਿਣ ਤੇ ਹੁਣ ਇਹਨਾਂ ਦੇ ਅੱਜ ਰਕਮ ਦਿੱਤੀ ਹੈ। ਸੋ ਇਹਨਾਂ ਨੇ ਸਾਨੂੰ ਅਰਜ਼ੀ ਦਿੱਤੀ ਸੀ ਲਗਭਗ 1.5-2 ਮਹੀਨੇ ਪਹਿਲਾਂ। ਉਸ ਏਜੰਟ ਨਾਲ ਸਾਡਾ ਪਹਿਲਾਂ ਵੀ ਵਾਹ ਪੈ ਚੁੱਕਾ ਹੈ ਔਰ ਉਹਨੂੰ ਉਧਰ ਬੁਲਾ ਕੇ ਗੱਲ ਕਹਿਤੀ ਸੀਗੀ ਇਹਨਾਂ ਦੇ ਸਾਹਮਣੇ ਕਿ ਭਾਈ ਹੁਣ ਤੈਨੂੰ ਇਸ ਵਾਰ ਚੰਗੀ ਤਰ੍ਹਾਂ ਰਗੜਾਂਗੇ। ਉਹਦਾ ਕਾਰਨ ਹੈ ਕਿਉਂਕਿ ਤੇਰੀ ਜਿਹੜੀ ਠੱਗੀ ਹੈ ਉਹ ਵੱਧਦੀ ਗਈ ਹੈ। ਅੱਜ ਇੱਕ ਹੋਰ ਸਾਡੇ ਕੋਲੇ ਸਾਡਾ ਵੀਰ ਪਹੁੰਚਿਆ, ਪਰ ਨਹੀਂ, ਇਸ ਵਾਰ ਉਹਨੂੰ ਮੈਂ ਮਾੜਾ ਨਹੀਂ ਕਹਿੰਦਾ ਕਿਉਂਕਿ ਉਹਨੇ ਸਾਨੂੰ ਕੋਆਪਰੇਟ ਕੀਤਾ, ਸਾਡੇ ਆਖੇ ਫੁੱਲ ਚੜਾਏ। ਸੋ ਦੋਸਤੋ, ਇਹਨਾਂ ਦੀ ਉਸ ਪੇਮੈਂਟ ਲਈ ਮਾਨਯੋਗ ਸੀਪੀ ਸਾਹਿਬ ਦਾ ਮੈਂ ਬੜਾ ਧੰਨਵਾਦ ਕਰਦਾ, ਡੀਸੀਪੀ ਸਾਹਿਬ ਦਾ ਬੜਾ ਧੰਨਵਾਦ ਕਰਦਾ ਔਰ ਇਹ ਇਮੀਗ੍ਰੇਸ਼ਨ ਏਜੰਟਾਂ ਵਾਲੇ ਮੈਟਰ ਨੇ ਜਿਹੜੇ ਸਾਡੇ ਮਾਨਯੋਗ ਏਡੀਸੀਪੀ ਡੀ ਸਾਹਿਬ ਬਰਾੜ ਸਾਹਿਬ ਦਾ ਬੜਾ ਧੰਨਵਾਦ ਕਰਦਾ ਔਰ ਏਸੀਪੀ ਟ੍ਰੈਫਿਕ ਜਤਨ ਬਾਂਸਲ ਸਾਹਿਬ ਦਾ ਬੜਾ ਧੰਨਵਾਦ ਕਰਦਾ, ਜਿਨ੍ਹਾਂ ਕੋਲੇ ਇਹ ਕੰਪਲੇਂਟਸ ਅੱਗੇ ਫਾਰਵਰਡ ਹੋ ਰਹੀਆਂ, ਔਰ ਏਸੀਪੀ ਟ੍ਰੈਫਿਕ ਸਾਹਿਬ ਦੇ ਨਾਲ ਉਹਨਾਂ ਰੀਡਰ ਨੇ ਜਗਦੇਵ ਸਿੰਘ, ਉਹਨਾਂ ਦਾ ਬੜਾ ਧੰਨਵਾਦ ਕਰਦੇ ਆ। ਇਹਨਾਂ ਸਾਰਿਆਂ ਨੇ ਬੜੀ ਮਦਦ ਕੀਤੀ। ਮੈਂ ਤਾਂ ਹੈਰਾਨ ਆ ਕਿ ਇੱਕ ਬੋਲ ਤੇ ਇਹਨਾਂ ਸਾਰੇ ਅਫਸਰ ਸਾਹਿਬਾਨਾਂ ਨੇ ਸਹਿਯੋਗ ਦਿੱਤਾ, ਮਦਦ ਕੀਤੀ। ਵਿਸ਼ੇਸ਼ ਧੰਨਵਾਦ। ਸੋ ਮੁੱਕਦੀ ਗੱਲ ਇਹ ਹੈ ਦੋਸਤੋ ਕਿ ਅੱਜ ਫਿਰ ਇੱਕ ਸਾਡੇ ਦੋਸਤ ਦੇ ਘਰੇ, ਭਰਾ ਦੇ ਘਰੇ ਉਹਦੇ ਜਿਹੜੇ ਪੈਸੇ ਉਹ ਪਹੁੰਚ ਰਹੇ ਨੇ। ਇਹ ਅੱਜ ਲਗਭਗ 3.75 ਲੱਖ ਰੁਪਈਆ ਦੋਸਤੋ। ਇਸ ਕੇਸ ਦੇ ਵਿੱਚ ਗੁਰਪ੍ਰੀਤ ਸਿੰਘ ਸਰਨਾ ਸਾਹਿਬ ਦੀ ਨਿੱਜੀ ਤੌਰ ਤੇ ਬੜੀ ਮਿਹਨਤ ਰਹੀ ਹੈ। ਸਾਡੇ ਸਾਥੀ ਜਗਪ੍ਰੀਤ ਦਾ ਬੜਾ ਐਫਰਟ ਰਿਹਾ। ਬਾਈ ਸਾਡੇ ਇੱਕ ਸਾਥੀ ਜੁਝਾਰ ਜੀ ਨੇ, ਉਹਨਾਂ ਦਾ ਬੜਾ, ਕਿਉਂਕਿ ਜਦੋਂ ਇਹਨਾਂ ਦੀ ਹੀਅਰਿੰਗ ਹੁੰਦੀ ਸੀ, ਸਾਡੀ ਟੀਮ ਵੱਲੋਂ ਸਾਡੇ ਜਿਹੜੇ ਸਾਡੇ ਯੋਧੇ ਨੇ, ਸਾਡੇ ਭਰਾ ਨੇ, ਤੇ ਸਾਰੇ ਕੇਸ ਨੂੰ ਦੇਖ ਰੇਖ ਸਰਨਾ ਸਾਹਿਬ ਆਪ ਕਰਦੇ ਰਹੇ ਨੇ ਮੇਰੇ ਨਾਲ। ਇਹ ਤੇ ਕੋਈ ਟੀਮ ਵਰਕ ਹੈ ਦੋਸਤੋ, ਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਕਈ ਕੇਸਿਸ 'ਚ ਜਗਪ੍ਰੀਤ ਬਹੁਤ ਜ਼ਿਆਦਾ ਇਨਵੋਲਵ ਹੋ ਕੇ ਹੱਲ ਕਰਦਾ ਕਈ, ਸੋ it's team work. ਇਹਨਾਂ ਦੇ ਕੇਸ 'ਚ ਸਰਨਾ ਜੀ ਦਾ ਬਹੁਤ ਵੱਡਾ ਯੋਗਦਾਨ ਹੈ, ਸਾਡੇ ਜੁਝਾਰ ਹੁਣੀ ਨਾਲ ਜਾਂਦੇ ਰਹੇ ਨੇ। ਸੋ ਅੱਜ ਖੁਸ਼ੀ ਹੈ ਕਿ ਇਸ ਭਰਾ ਦੇ ਘਰੇ, ਆ ਲਓ ਜੀ ਮਹਾਰਾਜ, ਇਹ ਤੁਹਾਡੇ ਪੈਸੇ ਅੱਜ ਆ ਲਓ ਮੁੜ ਗਏ। ਔਰ ਮੈਨੂੰ ਚੈਨ ਉਦੋਂ ਆਉਂਦਾ ਜਦੋਂ ਸਾਡੇ ਕੋਲ ਕੋਈ ਆਇਆ ਹੋਵੇ ਤੇ ਜਦੋਂ ਉਹਦਾ ਮਸਲਾ ਹੱਲ ਹੋ ਜਵੇ, ਸਾਨੂੰ ਚੈਨ ਤੇ ਸਵਾਦ ਉਦੋਂ ਆਉਂਦਾ। ਉਹਦਾ ਕਾਰਨ ਹੈ, ਦੁਨੀਆ ਆਪਦੇ ਪੰਗਿਆਂ 'ਚ ਨਹੀਂ ਪੈਂਦੀ ਦੋਸਤੋ, ਔਰ ਅਸੀਂ ਪ੍ਰਮਾਤਮਾ ਨੇ ਜਿਹੜੀ ਅਪਾਰ ਕਿਰਪਾ ਕੀਤੀ ਹੈ, ਅਸੀਂ ਸੰਗਤ ਦੇ ਪੰਗਿਆਂ 'ਚ ਆਪਦੇ ਆਪ ਨੂੰ ਇਨਵੋਲਵ ਕਰਦੇ ਹਾਂ, ਸਾਡੀ ਟੀਮ ਇਨਵੋਲਵ ਕਰਦੀ ਹੈ। ਕਾਰਨ ਇਹ ਉਸੇ ਅਕਾਲ ਪੁਰਖ ਨੇ, ਮਹਾਰਾਜ ਨੇ ਸੋਝੀ ਪਾਈ ਕਿ ਜੇ ਕੋਈ ਵੀ ਗਰੀਬ ਅਮੀਰ ਕੋਈ ਭੈਣ ਭਰਾ ਤੁਹਾਡੇ ਕੋਲੇ ਆ ਜਾਂਦਾ ਤੇ ਜੇ ਉਹ ਕਹਿੰਦਾ ਕਿ ਉਹਦੀ ਬਾਂਹ ਕਿਸੇ ਨੇ ਨਹੀਂ ਫੜੀ ਜਾਂ ਬਾਂਹ ਉਹਦੀ ਫੜਨ ਦੀ ਲੋੜ ਆ, ਫਿਰ ਦੋਸਤੋ ਸਾਡੀ ਸੋਚ ਮੁਤਾਬਕ ਫਿਰ ਅਸੀਂ ਪਿੱਛੇ ਨਹੀਂ ਮੁੜ ਕੇ ਦੇਖਦੇ। ਅਸੀਂ ਉਹਦੀ ਪਹਿਲਾਂ ਬਾਂਹ ਫੜੀ ਦੀ ਹੈ, ਫਿਰ ਉਹਨੂੰ ਧੁਰ ਤੱਕ ਟਪਾਈਦਾ, ਸਾਡੀ ਕਿਸ਼ਤੀ 'ਚ ਉਹਨੂੰ ਬਹਾਈਦਾ ਤੇ ਉਹਨੂੰ ਕਹੀਦਾ ਇਹ ਸਾਡੀ ਜ਼ਿੰਮੇਵਾਰੀ ਹੈ, ਤੈਨੂੰ ਪਾਰ ਜ਼ਰੂਰ ਲਾਵਾਂਗੇ। ਇਸ ਵੀਰ ਨੂੰ ਵੀ ਪਾਰ ਲਾਇਆ। ਸੋ ਮੇਰੇ ਵੱਲੋਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ, ਪੁਲਿਸ ਪ੍ਰਸ਼ਾਸਨ ਦਾ ਬੜਾ ਧੰਨਵਾਦ ਔਰ ਸਾਡੀ ਟੀਮ ਦਾ ਬੜਾ ਧੰਨਵਾਦ ਜਿਨ੍ਹਾਂ ਦੀ ਮਿਹਨਤ ਸਦਕਾ। ਮੈਂ ਤਾਂ ਦੋਸਤੋ ਕਈ ਵਾਰੀ ਦਫ਼ਤਰ 'ਚ ਬੈਠਾ ਹੁੰਨਾ, ਸਾਡੇ ਲੀਡਰਸ ਇੰਨੇ ਹਿੰਮਤੀ ਨੇ, ਇਹ ਘਰ-ਬਾਰ ਛੱਡ ਕੇ ਹੁਣ ਅੱਜ ਸਵੇਰ ਦੇ ਉਹ ਜਿੱਥੇ ACP ਸਾਹਿਬ ਦੇ ਹੀਅਰਿੰਗ ਸੀ, ਸਰਨਾ ਜੀ ਸਵੇਰੇ 9 ਵਜੇ ਦੇ ਉੱਥੇ ਨਾਲ ਬੈਠੇ ਨੇ। ਇਹ ਟੀਮ ਵਰਕ ਹੈ ਦੋਸਤੋ। ਸੋ ਬਹੁਤ ਧੰਨਵਾਦ ਸਾਰੇ ਪ੍ਰਸ਼ਾਸਨ ਦਾ ਤੇ ਮੇਰੀ ਸਮੁੱਚੀ ਟੀਮ ਦਾ। ਵਿਕਾਸ ਜੀ ਜੋ ਦੋ ਸ਼ਬਦ ਕਹਿਣਗੇ, ਨੇੜੇ ਕਰਦਾ।
ਮੇਰਾ ਨਾਮ ਵਿਕਾਸ ਹੈ ਜੀ। ਮੈਂ ਵੀ ਜਸਪ੍ਰੀਤ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਦੀ ਮਦਦ ਤੋਂ ਬਿਨਾਂ ਮੈਂ ਇਹ ਰਕਮ ਇਹਨਾਂ ਤੋਂ ਕਢਾ ਨਹੀਂ ਸੀ ਸਕਦਾ, ਇਹਨਾਂ ਏਜੰਟਸ ਤੋਂ, ਕਿਉਂਕਿ ਇਹਨਾਂ ਨੇ ਮੈਨੂੰ ਬਹੁਤ ਮੈਂਟਲੀ ਟੌਰਚਰ ਕੀਤਾ। ਇਹਨਾਂ ਨੇ ਕੇਸ ਨੂੰ ਆਪਣੇ ਹੱਥ 'ਚ ਲਿਆ, ਗਾਈਡ ਕੀਤਾ ਤੇ ਉਹਦੇ ਕਰਕੇ ਅੱਜ ਮੇਰੇ ਪੈਸੇ, ਮਿਹਨਤ ਦੇ ਪੈਸੇ ਮੇਰੇ ਹੱਥ ਦੇ ਵਿੱਚ ਨੇ। Thank you.
ਪਰਮਾਤਮਾ ਇਹ ਪੈਸੇ ਜਿਹੜੇ ਇਹਨਾਂ ਦੇ ਵਾਪਸ ਆਏ ਨੇ, ਇਹਨਾਂ ਨੂੰ ਹੋਰ ਫਲ ਲਾਵੇ। ਤੇ ਇਹ ਬੜਾ ਨੇਕ ਤੇ ਇਮਾਨਦਾਰ ਬੰਦਾ, ਮੈਂ 2 ਮਹੀਨੇ 'ਚ ਦੇਖਿਆ, ਸੱਚ ਨੇਕ ਇਮਾਨਦਾਰ ਬੰਦਾ। ਔਰ ਮੈਂ ਪੰਜਾਬੀ 'ਚ ਕਹਿਣਾ ਚਾਹੁੰਦਾ ਉਹ ਸਾਰੇ ਉਹਨਾਂ ਏਜੰਟਾਂ ਨੂੰ ਵੀ ਅਸੀਂ ਉਹ ਦੂਜੇ ਗਰੁੱਪਾਂ ਵਾਂਗੂ ਫੋਨਾਂ ਤੇ ਮਾਵਾਂ ਭੈਣਾਂ ਦੀਆਂ ਗਾਲਾਂ ਨਹੀਂ ਭਾਵੇਂ ਕੱਢਦੇ, ਅਸੀਂ ਉੱਚਾ ਉੱਚਾ ਬੋਲ ਕੇ ਕੋਈ ਪ੍ਰਭਾਵ ਨਹੀਂ ਪਾਉਂਦੇ, ਪਰ ਮੇਰਾ ਮੰਨਣਾ ਇਹ ਹੈ ਜਿਹਦੇ ਸਿਰ ਤੇ ਅਕਾਲ ਪੁਰਖ ਦੀ ਤਾਕਤ ਹੋਵੇ, ਰੂਹਾਨੀ ਤਾਕਤ, ਉਹਨੂੰ ਉੱਚਾ ਨਹੀਂ ਬੋਲਣਾ ਪੈਂਦਾ, ਤਾਕਤ ਅੰਦਰ ਹੁੰਦੀ ਹੈ। ਔਰ ਬਿਨਾਂ ਫੋਨ ਤੇ ਗਾਲਾਂ ਕੱਢੇ ਪਰਮਾਤਮਾ ਦੀ ਇੰਨੀ ਕਿਰਪਾ ਵੀ ਜਿੱਥੇ ਜਾ ਕੇ ਬੈਠੇ ਆ ਨਾ, ਉਹਨੂੰ ਪਤਾ ਲੱਗ ਜਾਂਦਾ ਵੀ ਜਿਹੜੀ ਟੀਮ ਆਈ ਹੈ, ਇਹਨਾਂ ਦੇ ਚਿਹਰੇ ਤੇ ਜਿਹੜੀ ਰੌਣਕ ਹੈ ਤੇ ਚਿਹਰੇ ਭਖਦੇ ਦੱਸਦੇ ਨੇ ਵੀ ਇਹ ਕਿਸ ਜਿਹਦੇ ਨਾਲ ਖੜੇ ਨੇ ਤੇ ਜਿਹਦੇ ਲਈ ਤੁਰ ਕੇ ਆਏ ਨੇ, ਉਹਨੂੰ ਕਿਸੇ ਪਾਰ ਲਾਉਣਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।